Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਇੱਕ ਸਵਾਲ ਆ ਕਿ ਤੁਸੀਂ ਕਹਿੰਦੇ ਹੋ ਕਿ ਗੁਰਬਾਣੀ ਦੇ ਵਿੱਚ ਹਰ ਬਿਮਾਰੀ ਦਾ ਹੱਲ ਆ, ਹਰ ਦੁੱਖ ਦਾ ਤੁਹਾਨੂੰ ਦਾਰੂ ਮਿਲ ਜਾਂਦਾ ਵਾ ਗੁਰਬਾਣੀ ਦੇ ਵਿੱਚ।
ਜੀ।
ਤੇ ਇੱਕ ਨਾ ਐਸੀ ਬਿਮਾਰੀ ਆ ਦੁਨੀਆ 'ਚ ਜਿਹੜੀ ਇਹ ਹਰ ਚੌਥੇ ਪੰਜਵੇਂ ਬੰਦੇ ਨੂੰ ਆ, ਜੇ ਉਹ ਬਿਮਾਰੀ ਦਾ ਹੱਲ ਨਾ ਹੋਵੇ ਤਾਂ ਹੋਰ ਵੀ ਭਿਆਨਕ ਬਿਮਾਰੀਆਂ ਉਹਦੇ ਤੋਂ ਆ ਸਕਦੀਆਂ। ਤੇ ਉਹ ਬਿਮਾਰੀ ਆ ਨੀਂਦ ਨਾ ਆਉਣੀ।
ਠੀਕ ਆ। ਨਹੀਂ,
ਬਹੁਤ ਆਪਣੇ ਹੀ ਸਰਕਲ 'ਚ ਇੰਨੇ ਜਾਣੇ ਆ ਕਿ ਜਿਹੜੇ ਕਹਿੰਦੇ ਆ ਕਿ ਸਾਨੂੰ ਨੀਂਦ ਨਹੀਂ ਆਉਂਦੀ, ਤੇ ਉਸ ਕਰਕੇ ਉਹਨਾਂ ਦਾ ਸਵੇਰੇ ਸਰਕਲ ਸਾਰਾ ਹਿੱਲਿਆ ਹੁੰਦਾ ਨਾ, ਹੋਰ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ, BP ਲੋ, ਇੱਦਾਂ ਦੀਆਂ ਚੀਜ਼ਾਂ ਸਟਾਰਟ ਹੋ ਜਾਂਦੀਆਂ। ਤੇ ਨੀਂਦ ਆਉਣ ਦਾ ਕੋਈ ਹੈਗਾ ਗੁਰਬਾਣੀ 'ਚ ਹੱਲ?
ਗੁਰਬਾਣੀ ਦੇ ਵਿੱਚ ਬੰਦੇ ਦੇ ਸਾਰੇ ਹੀ ਮਸਲਿਆਂ ਦੇ ਹੱਲ ਆ। ਇਹ ਏਡਾ ਵੱਡਾ ਖਜ਼ਾਨਾ ਵਾ। ਇਹ ਮੈਂ ਨਹੀਂ ਕਹਿੰਦਾ, ਇਹ ਗੁਰੂ ਮਹਾਰਾਜ ਗੁਰਬਾਣੀ ਦੇ ਵਿੱਚ ਕਹਿ ਰਹੇ ਆ ਕਿ ਸਰਬ ਰੋਗ ਕਾ ਔਖਦ ਨਾਮ। ਹਰੇਕ ਬਿਮਾਰੀ ਦਾ, ਹਰੇਕ ਦੁੱਖ ਦਾ ਇਲਾਜ ਗੁਰਬਾਣੀ ਦੇ ਵਿੱਚ ਹੈ। ਇਸ ਖਜ਼ਾਨੇ ਨੂੰ ਪਰ ਹੱਥ ਉਹ ਪਾਉਂਦਾ ਜਿਹੜਾ ਇਹਨੂੰ ਸੱਚ ਕਰਕੇ ਜਾਣਦਾ। ਹੁਣ ਸਾਰਾ ਸੰਸਾਰ ਪੀੜਤ ਆ ਬਿਮਾਰੀਆਂ ਤੋਂ, ਦੁੱਖਾਂ ਤੋਂ, ਟੈਨਸ਼ਨਾਂ, ਪਤਾ ਨਹੀਂ ਕਿਹੜੇ ਕਿਹੜੇ ਰੋਗ, ਮਾਨਸਿਕ ਰੋਗ, ਸਰੀਰਕ ਰੋਗ ਲੱਗੇ ਆ। ਤੇ ਗੁਰਬਾਣੀ ਦੇ ਵਿੱਚ ਸਰੀਰਕ ਰੋਗਾਂ ਦਾ ਹੱਲ, ਮਾਨਸਿਕ ਰੋਗਾਂ ਦਾ ਹੱਲ, ਬੰਦੇ ਦੇ ਦੁੱਖਾਂ ਦਾ ਹੱਲ, ਹਰੇਕ ਚੀਜ਼ ਗੁਰਬਾਣੀ 'ਚ ਮਹਾਰਾਜ ਨੇ ਲਿਖੀ ਹੋਈ ਆ। ਤੇ ਇਸ ਲਈ ਜੇਕਰ ਨੀਂਦ ਜਿਹੜੇ ਲੋਕਾਂ ਨੂੰ ਨਹੀਂ ਆਉਂਦੀ, ਜੇਕਰ ਆਪਾਂ ਇਕੱਲੇ ਪਹਿਲੋਂ ਨੀਂਦ ਦੀ ਗੱਲ ਕਰੀਏ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਅਸਲ ਵਿੱਚ ਮੈਂ ਕਹਿੰਦਾ ਹੁੰਦਾ ਉਹ ਬਿਮਾਰੀ ਨਹੀਂ ਗੀ, ਉਹ ਤਾਂ ਕਰਮਾਂ ਵਾਲੇ ਲੋਕ ਆ।
ਹੂੰ
ਕਿਉਂਕਿ ਜਿਹੜੇ ਗੁਰਮੁਖ ਪਿਆਰੇ ਅੰਮ੍ਰਿਤ ਵੇਲੇ ਉੱਠ ਕੇ ਜਪ ਤਪ ਕਰਨਾ ਚਾਹੁੰਦੇ, ਕਿਸੇ ਵੇਲੇ ਬਹੁਤ ਉੱਠਣਾ ਹੁੰਦਾ ਔਖਾ, ਔਖਾ ਉੱਠਣਾ ਹੁੰਦਾ ਵਾ,
ਹੂੰ
ਤੇ ਕਿਸੇ ਵੇਲੇ ਸੁੱਤੇ ਹੀ ਰਹਿ ਜਾਂਦੇ ਆ। ਤੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹਦਾ ਮਸਲੇ ਦਾ ਹੱਲ ਬਹੁਤ ਵੱਡਾ ਵਾ। ਨੰਬਰ 1, ਅੰਮ੍ਰਿਤ ਜਦੋਂ ਨੀਂਦ ਨਹੀਂ ਆਉਂਦੀ ਰਾਤ ਨੂੰ, ਕੋਸ਼ਿਸ਼ ਕਰਨੀ ਆ ਨਹਾ ਕੇ, ਜਿਸ ਵੀ ਧਰਮ ਦੇ ਉਹ ਹੈਗੇ ਆ, ਆਪਾਂ ਚਲੋ ਸਿੱਖਾਂ ਦੀ ਗੱਲ ਕਰਦੇ ਹਾਂ, ਅੰਮ੍ਰਿਤ ਵੇਲੇ ਮੰਨ ਲਓ ਕਿ ਰਾਤ ਨੂੰ ਨੀਂਦ ਨਹੀਂ ਆ ਰਹੀ, ਨਹਾ ਕੇ ਆਪਣਾ ਇਸ਼ਨਾਨ ਕਰਕੇ ਜਲ ਪਾਣੀ ਛਕਣਾ, ਜਲ ਪਾਣੀ ਛਕ ਸਕਦੇ ਆ, ਛਕ ਕੇ ਵਾਹਿਗੁਰੂ ਦਾ ਜਾਪ ਕਰਨਾ।
ਹੂੰ
ਇਸ ਜਾਪ ਨੂੰ ਇਸ ਤਰੀਕੇ ਨਾਲ ਕਰਨਾ ਕਿ ਤੁਹਾਡੀ ਜਿਹੜੀ ਆਵਾਜ਼ ਆ ਉਹ ਕੰਨਾਂ ਤੱਕ ਪਹੁੰਚੇ, ਇੰਨਾ ਕੁ ਉੱਚੀ ਕਰਨਾ, ਅੱਖਾਂ ਬੰਦ ਕਰਕੇ, ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਭੁੱਲਾਂ ਚੁੱਕਾਂ ਬਖਸ਼ ਲਿਓ। ਇਹ ਜਿਹੜੀਆਂ ਬਿਮਾਰੀਆਂ, ਦੁੱਖ, ਤਕਲੀਫਾਂ ਜਿਹੜੀਆਂ ਲੱਗ ਰਹੀਆਂ ਨਾ, ਇਹ ਇੱਦਾਂ ਨਹੀਂ ਲੱਗਦੀਆਂ, ਸੁਭਾਵਿਕ ਨਹੀਂ ਲੱਗਦੀਆਂ, ਉੱਦਾਂ ਨਹੀਂ ਲੱਗਦੀਆਂ। ਇਹ ਸਾਰਾ ਕੁਛ ਜਿਹੜਾ ਇਹ ਬੰਦੇ ਨੂੰ ਜਗਾਉਣ ਕਰਕੇ ਮਹਾਰਾਜ ਕਰ ਰਿਹਾ। ਜਿੰਨਾ ਚਿਰ ਉਹ ਜਾਗਦਾ ਨਹੀਂ, ਉਹਨੂੰ ਫਿਰ ਇਹਨਾਂ ਦੁੱਖਾਂ ਤਕਲੀਫਾਂ ਦੇ ਵਿੱਚ ਦੀ ਲੰਘਣਾ ਪੈਂਦਾ ਵਾ, ਕਿਉਂਕਿ ਮਹਾਰਾਜ ਜਗਾਉਣਾ ਚਾਹੁੰਦੇ ਆ, ਮਹਾਰਾਜ ਆਪਣਿਆਂ ਨੂੰ ਲਿਆਉਣਾ ਚਾਹੁੰਦੇ। ਇਹ ਡਾਕਟਰਾਂ ਵੱਲ ਭੱਜਾ ਫਿਰਦਾ, ਤਾਂਤਰਿਕਾਂ ਜਿਹੜੇ ਤਾਂਤਰਿਕ ਜੰਤਰਿਕ ਤੁਰੇ ਫਿਰਦੇ ਉਹਨਾਂ ਵੱਲ ਭੱਜਿਆ ਫਿਰਦਾ, ਡੇਰੇਦਾਰਾਂ ਵੱਲ ਭੱਜਾ ਫਿਰਦਾ। ਜਾਣਾ ਅਸਲ ਵਿੱਚ ਸਭ ਤੋਂ ਵੱਡਾ ਡਾਕਟਰ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ।
ਉਹ ਉੱਥੇ ਸਾਰੇ ਹੀ ਮਸਲਿਆਂ ਦੇ ਹੱਲ ਆ। ਤੇ ਮਹਾਰਾਜ ਕਹਿੰਦੇ ਕਿ ਇੱਕ ਛਿਨ ਵਿੱਚ ਤੇਰੇ ਦੁੱਖ ਟੁੱਟਣਗੇ। ਤਾਂ ਇਹ ਟੁੱਟਦੇ ਆ, ਸੱਚ ਵਿੱਚ ਟੁੱਟਦੇ ਆ, ਪਰ ਸਾਨੂੰ ਭਰੋਸਾ ਹੀ ਹੈ ਨਹੀਂਗਾ। ਹੁਣ ਗੱਲ ਇਹ ਆ ਕਿ ਸਾਰੀ ਦੁਨੀਆ ਰੱਬ ਦਾ ਨਾਂ ਲੈ ਰਹੀ ਆ, ਇੱਦਾਂ ਦੀ ਗੱਲ ਨਹੀਂ, ਰੱਬ ਦਾ ਨਾਂ ਲੈ ਰਹੇ ਆ, ਦਾਨ ਪੁੰਨ ਕਰ ਰਹੇ, ਸਾਰਾ ਕੁਛ, ਸਾਰੀਆਂ ਕਿਰਿਆਵਾਂ ਕਰ ਰਹੇ ਆ ਧਾਰਮਿਕ, ਪਰ ਜਿਵੇਂ ਮਹਾਰਾਜ ਕਹਿੰਦਾ ਉੱਦਾਂ ਨਹੀਂ ਕਰ ਰਹੇ। ਹੁਣ ਜੇ ਆਪਾਂ ਕਿਸੇ ਡਾਕਟਰ ਤੋਂ ਜਾਂਦੇ, ਡਾਕਟਰ ਤਾਂ ਬੜੀ ਟੌਪ ਦਾ, ਹੌਸਪੀਟਲ ਬਹੁਤ ਵੱਡਾ, ਦਵਾਈਆਂ ਵੀ ਬਹੁਤ ਵਧੀਆ ਦਿੰਦਾ, ਪਰ ਉਹਨੇ ਡਾਕਟਰ ਨੇ ਕਿਹਾ ਕਿ ਭਾਈ ਇਹ ਦਵਾ ਨਿਰਣੇ ਕਾਲਜੇ ਖਾਣੀ ਆ, ਤਾਂ ਉਹ ਦਵਾ ਫਿਰ ਨਿਰਣੇ ਕਾਲਜੇ ਖਾਣੀ ਪੈਣੀ ਆ। ਤੇ ਮਹਾਰਾਜ ਵੀ ਇਸੇ ਤਰੀਕੇ ਨਾਲ ਕਹਿੰਦੇ ਭਾਈ ਇਹ ਜਿਹੜੀ ਦਵਾ ਤੈਨੂੰ ਮੈਂ ਦੇਣੀ ਆ ਨਾ, ਇਹ ਤੈਨੂੰ ਘੋਟਣੀ ਵੀ ਆਪ ਪੈਣੀ ਆ, ਖਾਣੀ ਵੀ ਆਪ ਹੀ ਪੈਣੀ ਆ। ਤੇ ਇਹ ਦਵਾ ਜਿਹੜੀ ਆ ਅੰਮ੍ਰਿਤ ਵੇਲੇ ਘੋਟੀ ਜਾਂਦੀ ਆ, ਤੇ ਅੰਮ੍ਰਿਤ ਵੇਲੇ ਖਾਧੀ ਜਾਂਦੀ ਆ। ਹੁਣ ਘੋਟਣੀ ਕੀ ਆ? ਮੂੰਹ ਦੇ ਨਾਲ ਜੋ ਤੁਸੀਂ ਕੀਤਾ ਵਾਹ ਗੁਰੂ ਇਹ ਦਵਾ ਘੋਟਤੀ ਆ, ਵਾਹ ਗੁਰੂ ਕੰਨਾਂ ਦੇ ਨਾਲ ਸੁਣ ਲਿਆ ਤੇ ਇਹ ਦਵਾ ਤੁਹਾਡੇ ਅੰਦਰ ਚੱਲ ਗਈ, ਖਾ ਲਈ। ਤੇ ਇੱਥੇ ਇਕੱਲਾ ਨੀਂਦ ਦੇ ਮਸਲੇ ਦਾ ਹੱਲ ਨਹੀਂ ਹੋਣਾ, ਜਿੰਨੇ ਵੀ ਸਰੀਰ ਦੇ ਰੋਗ ਆ, ਜਿੰਨੇ ਵੀ ਮਾਨਸਿਕ ਰੋਗ ਆ, ਜਿੰਨੇ ਵੀ ਦੁੱਖ ਤਕਲੀਫਾਂ, ਸਾਰਿਆਂ ਦੀ ਦਵਾ ਇੱਕੋ ਹੀ ਆ, ਸਰਬ ਰੋਗ ਕਾ ਔਖਦ ਨਾਮ। ਮਹਾਰਾਜ ਕਹਿੰਦੇ ਸਾਰੀ ਹਰੇਕ ਚੀਜ਼, ਦੁੱਖ ਤਕਲੀਫ, ਬਿਮਾਰੀਆਂ, ਟੈਨਸ਼ਨਾਂ, ਜਿਹੜੀ ਵੀ ਚੀਜ਼ ਤੇ ਸਾਰੀਆਂ ਦਾ ਇਲਾਜ ਨਾਮ, ਇੱਕੋ ਹੀ ਇੱਕ ਦਵਾਈ। ਇਹ ਪਰ ਅੰਮ੍ਰਿਤ ਵੇਲੇ ਘੋਟੀ ਜਾਂਦੀ ਆ। ਤੇ ਹੁਣ ਦੁਨੀਆ ਕੀ ਕਰਦੀ ਆ, ਜਿਹੜਾ ਅੰਮ੍ਰਿਤ ਵੇਲਾ ਨਹੀਂ ਨਾ ਸਾਂਭਦਾ, ਉਹ ਜੋ ਮਰਜ਼ੀ ਕਰ ਲਵੇ ਸੁਖੀ ਨਹੀਂ ਹੋ ਸਕਦਾ, ਤੰਦਰੁਸਤ ਨਹੀਂ ਹੋ ਸਕਦਾ। ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਉਹਨੂੰ ਇਹ ਪੀੜਾ ਝੱਲਣੀ ਹੀ ਪੈਣੀ ਆ। ਠੀਕ ਹੈ। ਉਹ ਤਾਂ ਹੁਣ ਲੋਕ ਬਹੁਤ ਸਾਰੇ ਕਹਿੰਦੇ ਆ ਅਸੀਂ ਤਾਂ ਸਾਰਾ ਕੁਛ ਹੀ ਕਰਦੇ ਤਾਂ ਵੀ ਬਹੁਤ ਦੁਖੀ ਹਾਂ, ਤਾਂ ਵੀ ਬਹੁਤ ਸਾਰੀਆਂ ਬਿਮਾਰੀਆਂ। ਹੁਣ ਪਰ ਡਾਕਟਰ ਵੀ ਤੁਹਾਡਾ ਸਹੀ ਆ, ਦਵਾਈ ਵੀ ਤੁਹਾਡੀ ਸਹੀ ਆ, ਪਰ ਦਵਾ ਖਾਣ ਦੀ ਵਿਧੀ ਨਹੀਂ ਸਹੀ। ਤੇ ਜਿਹੜਾ ਜਿਹੜਾ ਖਾਂਦਾ ਉਹ ਜਾਣ ਜਾਂਦਾ, ਉਹ ਰੋਗ ਰਹਿਤ ਹੁੰਦਾ ਵਾ। ਇਹ ਸਾਰਾ ਹੀ ਕੁਛ ਇੱਥੇ ਪਿਆ ਵਾ। ਮਹਾਰਾਜ ਨੇ ਵਾਰ-ਵਾਰ ਗੁਰਬਾਣੀ 'ਚ ਇਹ ਗੱਲਾਂ ਕਹੀਆਂ ਕਿ ਭਾਈ ਜਿਹੜਾ ਪਰਮਾਤਮਾ ਦਾ ਨਾਮ ਲਊਗਾ, ਉਹ ਕੋਈ ਝੂਠ ਥੋੜ੍ਹਾ ਲਿਖਿਆ, ਉਹ ਕੋਈ ਹਵਾ 'ਚ ਤੀਰ ਥੋੜ੍ਹਾ ਛੱਡਿਆ, ਇਹ ਸੱਚ ਵਾ। ਪਰ ਸੱਚ ਉਦੋਂ ਅਸਲ ਵਿੱਚ ਅਸਰ ਕਰਦਾ ਜਦੋਂ ਸੱਚ ਦੇ ਨਾਲ ਸੱਚ ਹੋ ਕੇ ਰਵਾਂਗੇ, ਜਦੋਂ ਅਕਾਲ ਪੁਰਖ ਪਰਮਾਤਮਾ 'ਤੇ ਭਰੋਸਾ ਕਰਕੇ ਅਰਦਾਸਾਂ ਬੇਨਤੀਆਂ ਕਰਾਂ, ਸੱਚੇ ਪਾਤਸ਼ਾਹ ਕੋਈ ਭੁੱਲਾਂ ਚੁੱਕਾਂ ਹੋ ਗਈਆਂ ਸਾਨੂੰ ਬਖਸ਼ ਲਓ, ਕਿਰਪਾ ਕਰੋ ਸਾਨੂੰ ਆਪਣੇ ਲੜ ਲਾਓ, ਮਿਹਰ ਕਰੋ। ਤੇ ਉਹ ਜਦੋਂ ਅਰਦਾਸਾਂ ਬੇਨਤੀਆਂ ਕਰਾਂਗੇ, ਭੁੱਲਾਂ ਚੁੱਕਾਂ ਬਖਸ਼ਾਂਗੇ, ਆਪਣੀ ਮੱਤ ਨੂੰ ਖੂਹ 'ਚ ਸਿੱਟ ਕੇ ਜਾਣਾ ਪੈਂਦਾ ਵਾ ਇੱਥੇ। ਗੁਰੂ ਦੀ ਮੱਤ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਹੁਣ ਇਹ ਸਿਆਣਪ ਦੇ ਨਾਲ ਰੱਬ ਦਾ ਨਾਂ ਲੈ ਰਿਹਾ ਵਾ, ਅਕਲ ਦੇ ਨਾਲ ਰੱਬ ਦਾ ਨਾਂ ਲੈ ਰਿਹਾ, ਆਪਣੀ ਸਮਝ ਦੇ ਨਾਲ ਰੱਬ ਦਾ ਨਾਂ ਲੈ ਰਿਹਾ, ਗੁਰੂ ਦੀ ਮੱਤ ਦੇ ਨਾਲ ਨਹੀਂ ਲੈ ਰਿਹਾ। ਬਸ ਆਹ ਵਾ, ਕਰ ਸਾਰਾ ਹੀ ਕੁਛ ਰਿਹਾ, ਬਸ ਮਾੜਾ ਜਿਹਾ ਇੱਕ ਸਟੈਪ ਨੂੰ ਬਸ ਚੇਂਜ ਕਰਨਾ ਵਾ ਕਿ ਜਿਹੜਾ ਅਸੀਂ ਹੋਰ ਹਨੇਰੇ 'ਚ ਕਰ ਰਹੇ ਨਾ, ਉਹਨੂੰ ਮਾੜਾ ਸੁਰਤ ਨੂੰ ਜਗਾ ਕੇ ਕਰਨਾ ਪੈਣਾ, ਤਾਂ ਸਾਰਾ ਹੀ ਕੁਛ ਚੇਂਜ ਹੋ ਜਾਣਾ। ਫੇਰ ਇਕੱਲਾ ਆਪਣਾ ਨਹੀਂ, ਮਹਾਰਾਜ ਇੱਦਾਂ ਦਾ ਮਾਹੌਲ ਬਣਾਉਂਦਾ ਅਤੇ ਆਲੇ ਦੁਆਲੇ ਦਾ ਵੀ ਸਾਰਾ ਕੁਛ ਸੈੱਟ ਹੋਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਜਿਹੜਾ ਹੁਣ ਨੀਂਦ ਦੀ ਗੱਲ 'ਤੇ ਆਪਾਂ ਆਈਏ ਦੁਬਾਰਾ ਫਿਰ, ਜਦੋਂ ਹੁਣ ਜੇਕਰ ਕਿਸੇ ਬੰਦੇ ਦੀ ਨੀਂਦ ਨਾ ਪੂਰੀ ਹੋਵੇ, ਫਿਰ ਸਰੀਰ ਨੂੰ ਬਹੁਤ ਸਾਰੇ ਰੋਗ ਲੱਗਦੇ ਆ, ਮਾਨਸਿਕ ਰੋਗ ਵੀ ਲੱਗਦੇ ਆ, ਸਰੀਰਕ ਤੌਰ 'ਤੇ ਵੀ ਰੋਗੀ ਹੁੰਦਾ, ਕਿਉਂਕਿ ਰੈਸਟ ਨਹੀਂ ਹੁੰਦੀ ਸਰੀਰ ਦੀ ਪ੍ਰੋਪਰ ਜਿੱਦਾਂ ਹੋਣੀ ਚਾਹੀਦੀ ਆ। ਇਸ ਕਰਕੇ ਜਦੋਂ ਨੀਂਦ ਨਹੀਂ ਆਉਂਦੀ, ਇਸ਼ਨਾਨ ਕਰਕੇ ਕੋਸ਼ਿਸ਼ ਕਰਨੀ ਹੈ, ਇਸ਼ਨਾਨ ਕਰਕੇ ਜਾਪ ਕਰਨਾ, ਜਿੰਨਾ ਜਾਪ ਕਰ ਹੁੰਦਾ ਉਨਾ ਕਰਨਾ, 5 ਮਿੰਟ ਜਿੰਨਾ ਵੀ ਹੁੰਦਾ, 10 ਮਿੰਟ 20 ਮਿੰਟ, ਕੋਸ਼ਿਸ਼ ਕਰਨੀ ਜ਼ਿਆਦਾ ਤੋਂ ਜ਼ਿਆਦਾ ਕਰਨ ਦੀ, ਠੀਕ ਹੈ ਨੀ? ਘੱਟੋ ਘੱਟ ਜੇ ਅੱਧਾ ਕੁ ਘੰਟਾ ਤਾਂ ਲਾਓ, ਹੈ ਨਾ। ਫੇਰ ਜਿਹੜੀ ਨੀਂਦ ਆਉਣੀ ਨਾ, ਉਹ ਦੇਖਿਓ ਕਿ ਕਿੰਨੀ ਛੇਤੀ ਸਰੀਰ ਨੇ ਇਸ ਚੀਜ਼ ਨੇ ਕਵਰ ਕਰਨਾ ਵਾ। ਬਹੁਤ ਸੋਹਣੀ ਨੀਂਦ ਹੌਲੀ ਹੌਲੀ ਆਉਣੀ ਸ਼ੁਰੂ ਉਹ ਤੋਂ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਜਾਣੀ ਇਹ ਚੀਜ਼, ਠੀਕ ਆ ਨੀ। ਅਤੇ ਬਾਅਦ ਦੇ ਵਿੱਚ ਸਰੀਰ ਨੇ ਵੀ ਜਿਹੜੀਆਂ ਹੋਰ ਵੀ ਰੋਗ ਲੱਗੇ ਸਰੀਰ ਨੂੰ, ਉਹ ਉਹਨਾਂ ਤੋਂ ਵੀ ਹੌਲੀ ਹੌਲੀ ਜਿਹੜਾ ਉਹ ਮੁਕਤ ਹੋਣਾ ਸ਼ੁਰੂ ਹੋ ਜਾਣਾ ਸਰੀਰ ਨੇ, ਮਾਨਸਿਕ ਰੋਗਾਂ ਤੋਂ, ਸਰੀਰਕ ਰੋਗਾਂ ਤੋਂ। ਇਸ ਕਰਕੇ ਇਹ ਬਿਮਾਰੀ ਨਹੀਂ ਮੈਂ ਕਹਿੰਦਾ ਹੁੰਦਾ, ਇਹ ਤਾਂ ਇੱਕ ਗੁਣ ਵਾ। ਨਹੀਂ ਤਾਂ ਜਿਵੇਂ ਪਹਿਲੋਂ ਦੱਸਿਆ ਕਿ ਜਿਹੜੇ ਬੰਦਗੀ ਕਰਨ ਵਾਲੇ ਗੁਰਮੁਖ ਪਿਆਰੇ ਹੁੰਦੇ ਆ, ਉਹਨਾਂ ਨੂੰ ਤਾਂ ਅੰਮ੍ਰਿਤ ਵੇਲਾ ਸਾਂਭਣਾ ਹੀ ਬਹੁਤ ਕਿਸੇ ਵੇਲੇ ਔਖਾ ਹੋ ਜਾਂਦਾ। ਅਤੇ ਇੱਦਾਂ ਦੇ ਜਿਹੜੇ ਭੈਣ ਭਰਾ ਉਹ ਤਾਂ ਜਾਗਦੇ ਪਏ ਪਹਿਲਾਂ ਹੀ, ਇਹ ਤਾਂ ਇੱਕ ਗੁਣ ਵਾ ਜੇ ਉਸ ਤਰੀਕੇ ਨਾਲ ਦੇਖੀਏ। ਅਤੇ ਇਸ ਲਈ ਇਹਦਾ ਅਸਰ ਪਹਿਲੇ ਦਿਨ ਤੋਂ ਹੀ ਸ਼ੁਰੂ ਆ। ਜਿੱਦਣ ਉਹ ਜਪ ਤਪ ਕਰਕੇ ਬਾਅਦ ਦੇ ਵਿੱਚ ਸੌਂਗਾ ਨਾ, ਦੇਖਿਓ ਨੀਂਦ ਕਿੰਨੀ ਸੋਹਣੀ ਆਉਣੀ ਆ। ਨਾਲੇ ਤੋਂ ਸਮਾਂ ਲੇਖੇ ਲੱਗ ਗਿਆ, ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗ ਗਏ, ਨਾਲੇ ਤੁਹਾਡੀ ਬਿਮਾਰੀ ਚੱਕੀ ਗਈ। ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰੀ ਆ ਆਪ ਵੀ ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗੀਏ, ਆਪਣੇ ਬੱਚਿਆਂ ਨੂੰ ਲਾਈਏ। ਨਹੀਂ ਤਾਂ ਬੰਦਾ ਭਾਵੇਂ ਰਾਜਿਆਂ ਦਾ ਰਾਜਾ ਬਣ ਜੇ, ਮਹਾਰਾਜਾ ਬਣ ਜੇ, ਉਹ ਕਦੀ ਵੀ ਸੁੱਖ ਦੀ ਜ਼ਿੰਦਗੀ ਨਹੀਂ ਜੀ ਸਕਦਾ ਜਿੰਨਾ ਚਿਰ ਅਕਾਲ ਪੁਰਖ ਪਰਮਾਤਮਾ ਦੇ ਲੜ ਨਹੀਂ ਲੱਗਦਾ। ਜੇ ਉਹ ਰਾਜਾ ਮਹਾਰਾਜਾ ਬਣ ਵੀ ਜਾਂਦਾ ਨਾ, ਭਿਖਾਰੀਆਂ ਵਾਂਗੂ ਜ਼ਿੰਦਗੀ ਜੀਊਗਾ। ਅਤੇ ਜੇਕਰ ਉਹ ਅਕਾਲ ਪੁਰਖ ਪਰਮਾਤਮਾ ਦੇ ਲੜ ਲੱਗ ਕੇ ਆਪਣਾ ਜੀਵਨ ਬਸਰ ਕਰੂਗਾ, ਚਾਹੇ ਉਹ ਤੋਂ ਕੁਛ ਵੱਧ ਘੱਟ ਵੀ ਹੋਇਆ ਨਾ, ਤਾਂ ਵੀ ਰਾਜੇ ਮਹਾਰਾਜਿਆਂ ਵਾਂਗੂ ਜੀਊਗਾ। ਕੋਈ ਸ਼ੰਕਾ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਇਸ ਕਰਕੇ ਨਿਆਣਿਆਂ ਨੂੰ ਵੀ ਅਕਾਲ ਪੁਰਖ ਪਰਮਾਤਮਾ ਦੇ ਲੜ ਲਾਈਏ। ਇੱਕ ਬਹੁਤ ਵੱਡਾ ਪਾਪ ਜਿਹੜਾ ਅਸੀਂ ਅਜੋਕੇ ਸਮੇਂ ਦੇ ਵਿੱਚ ਕਰ ਰਹੇ ਹਾਂ, ਆਪ ਤਾਂ ਅਸੀਂ ਗੁਰੂ ਤੋਂ ਟੁੱਟੇ ਹੀ ਟੁੱਟੇ ਹੋਏ ਹਾਂ। ਅਗਾੜੀ ਜਿਹੜਾ ਮਾਲਕ ਨੇ ਸਾਨੂੰ ਬਖਸ਼ਿਸ਼ਾਂ ਦਿੱਤੀਆਂ ਵਾ, ਧੀਆਂ ਪੁੱਤ ਦਿੱਤੇ ਆ, ਉਹਨਾਂ ਨੂੰ ਵੀ ਅਗਾੜੀ ਇਹ ਬਹੁਤ ਵੱਡਾ ਪਾਪ ਆ। ਆਪ ਟੁੱਟੇ ਆ, ਉਹਨਾਂ ਨੂੰ ਜੋੜ ਕੇ ਨਹੀਂ ਜਾ ਰਹੇ। ਉੱਥੇ ਉਹਨਾਂ ਦਾ ਕਸੂਰ ਨੀਗਾ, ਮਾਪੇ ਦਾ ਕਸੂਰ ਆ। ਇਹ ਪਾਪ ਜਿਹੜਾ ਮਾਪੇ ਨੂੰ ਲੱਗਣਾ, ਉਹਨਾਂ ਦਾ ਕੋਈ ਕਸੂਰ ਨਹੀਂ ਗਾ, ਕਿਉਂਕਿ ਨਾ ਮਾਂ ਨੇ ਬੰਦਗੀ ਕੀਤੀ, ਨਾ ਪਿਓ ਨੇ ਬੰਦਗੀ ਕੀਤੀ, ਠੀਕ ਆ। ਉੱਦਾਂ ਸਾਨੂੰ ਧਰਮ ਦੀ ਵੀ ਫਿਕਰ ਆ, ਆਪਣੇ ਕਲਚਰ ਦੀ ਵੀ ਫਿਕਰ ਆ, ਆਪਣੇ Punjab ਦੀ ਵੀ ਫਿਕਰ, ਆਪਾਂ ਬੜੀਆਂ ਫਿਕਰਾਂ ਕਰਦੇ ਹਾਂ, ਹੈ ਨਾ, ਪਰ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਸਾਂਭਦੇ, ਆਪਣੇ ਬੱਚਿਆਂ ਨੂੰ ਨਹੀਂ ਸਾਂਭਦੇ ਨਾ, ਤੇ ਕੁਛ ਨਹੀਂ ਇਹਦੇ ਵਿੱਚੋਂ ਜ਼ਿੰਦਗੀ ਦੇ ਵਿੱਚੋਂ ਨਿਕਲਣਾ, ਕਿਉਂਕਿ ਨਾ ਹੀ ਆਪਣੀਆਂ ਫਸਲਾਂ ਸਾਂਭੀਆਂ, ਨਾ ਨਸਲਾਂ ਸਾਂਭੀਆਂ, ਸਾਰਾ ਕੁਛ ਤਬਾਹ ਕਰੀ ਜਾਂਦੇ। ਇਸ ਕਰਕੇ ਜ਼ਰੂਰੀ ਆ ਆਪ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜਨਾ, ਬੱਚਿਆਂ ਨੂੰ ਵੀ ਜੋੜਨਾ। ਅਤੇ ਇੰਨੀ ਕੁ ਵਿਚਾਰ ਮੇਰੇ ਖਿਆਲ ਨਾਲ ਸਮਝ ਆ ਗਈ ਹੋਊਗੀ। ਸੋ ਦਿਓ ਇਜਾਜ਼ਤ ਫਿਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।